ਦੋ ਪਲਾਂ ਵਿੱਚ ਜ਼ਿੰਦਗੀ ਜੀ ਲਈ ਵੇ ਮੇਰੇ ਹਾਜੀ ਜਾਣ ਖਾ, ਉਹ ਤੇਰੀ ਭੰਗ ਰਗੜ ਕੇ ਪੀ ਲਈ ਵੇ, ਤੇਰੀ ਭੰਗ ਰਗੜ ਕੇ ਪੀ ਲਈ ਵੇ, ਤੇਰੀ ਭੰਗ ਰਗੜ ਕੇ ਪੀ ਲਈ ਵੇ ਮੇਰੇ ਹਾਜੀ ਜਾਣ ਖਾ। ਦੋ ਪਲਾਂ ਵਿੱਚ ਜ਼ਿੰਦਗੀ, ਦੋ ਪਲਾਂ ਵਿੱਚ ਜ਼ਿੰਦਗੀ ਜੀ ਲਈ ਵੇ ਮੇਰੇ ਹਾਜੀ ਜਾਣ ਖਾ, ਤੇਰੀ ਭੰਗ ਰਗੜ ਕੇ ਪੀ ਲਈ ਵੇ ਮੇਰੇ ਹਾਜੀ ਜਾਣ ਖਾ, ਤੇਰੀ ਭੰਗ ਰਗੜ ਕੇ ਪੀ ਲਈ ਵੇ ਮੇਰੇ ਹਾਜੀ ਜਾਣ ਖਾ।
ਸਾਰੇ ਘਰ ਦੀ ਬਾਬਤ ਕਣ ਹੋਵੇ, ਸਾਰੇ ਘਰ ਬਾਰੇ ਪੁੱਛਣਾ ਹੋਵੇ। ਕਿਹੜਾ ਪਿੰਡ ਆ ਮਾਈ? ਆਹੀ ਪਿੰਡ ਆ। ਸਾਰੇ ਘਰ ਬਾਰੇ ਪੁੱਛਣਾ, ਘਰ 'ਚ ਲੜਾਈ ਝਗੜਾ ਚੱਲਦਾ ਕਿਉਂ ਚੱਲਦਾ ਹੈ? ਕਹਿ ਬਾਬਾ।
ਧੰਨੋ ਬਾਬਾ। ਫਿਰ ਮਸਾਣੀ ਮਾਰੇ ਗੇੜੇ ਨਾਲ ਕੋਟਲਾ ਆਇਆ, ਆ ਫਿਰ ਮਸਾਣੀ ਮਾਰੇ ਗੇੜੇ ਨਾਲ ਕੋਟਲਾ ਆਇਆ। ਅੱਜ ਸੇਖੂ ਵਾਲਿਆ ਸਾਦਾ ਵੇ ਤੂੰ ਕੈਸਾ ਭੈਸ ਬਣਾਇਆ। ਦੋ ਪਲਾਂ ਵਿੱਚ ਜ਼ਿੰਦਗੀ, ਦੋ ਪਲਾਂ ਵਿੱਚ ਜ਼ਿੰਦਗੀ ਜੀ ਲਈ ਵੇ, ਦੋ ਪਲਾਂ ਵਿੱਚ ਜ਼ਿੰਦਗੀ ਜੀ ਲਈ, ਦੋ ਪਲਾਂ ਵਿੱਚ ਜ਼ਿੰਦਗੀ ਜੀ ਲਈ ਵੇ ਮੇਰੇ ਹਾਜੀ ਜਾਣ ਖਾ, ਤੇਰੀ ਭੰਗ ਰਗੜ ਕੇ ਪੀ ਲਈ ਵੇ ਮੇਰੇ ਹਾਜੀ ਜਾਣ ਖਾ, ਤੇਰੀ ਭੰਗ ਰਗੜ ਕੇ ਪੀ ਲਈ ਵੇ ਮੇਰੇ ਹਾਜੀ ਜਾਣ।
ਲਾਈਵ ਬੰਦ ਕਰੀ।
One, two, three, four.
ਕੜ ਕੜ ਕਰਕੇ ਆਈ ਮਸਾਣੀ ਨਾਲ ਕੋਟਲਾ ਆਇਆ। ਓ ਸੇਖੁ ਵਾਲਿਆ ਸਾਦਾ ਵੇ ਤੂੰ ਕੈਸਾ ਭੈਸ ਬਟਾਇਆ। ਓ ਕੜ ਕੜ ਕਰਕੇ ਆਈ ਮਸਾਣੀ ਨਾਲ ਕੋਟਲਾ ਆਇਆ। ਓ ਸੇਖੁ ਵਾਲਿਆ ਸਾਦਾ ਵੇ ਤੂੰ ਕੈਸਾ ਭੈਸ ਬਣਾਇਆ।
ਹਾਂ ਮਈ, ਇੱਕ ਦੋ ਤਿੰਨ, ਆਪਦੇ ਆਪ ਕੋਈ ਗੱਲ ਨਹੀਂ ਦੱਸਣੀ, ਠੀਕ ਹੈ? ਇਹ ਦਿੱਕਤ ਤੈਨੂੰ ਬਣਦੇ ਨੂੰ ਕਾਫੀ ਟਾਈਮ ਹੋ ਗਿਆ। ਕਿੰਨਾ ਚਿਰ ਹੋ ਗਿਆ? ਤਿੰਨ ਸਾਲ ਹੋ ਗਏ। ਇਹ ਆਈ ਚੱਕਰ ਖਾ ਕੇ ਡਿੱਗ ਜਾਨੀ ਐ, ਸਰੀਰ ਸੁੰਨਾ ਆਈ ਹੋ ਜਾਂਦਾ ਤੇਰਾ, ਹੈ? ਪਤਾ ਨਹੀਂ ਲੱਗਦਾ ਕੀ ਗੱਲ ਆ ਕੀ ਬਾਤ ਆ, ਹੈ? ਇੱਕ ਦੋ ਤਿੰਨ, ਸਰੀਰ ਤੇਰਾ ਦੇ ਨੀਲੇ ਦਾਗ ਵੀ ਪੈ ਜਾਂਦੇ ਸੀ, ਪਿੰਡਾ ਨੀਲਾ ਹੋ ਜਾਂਦਾ ਸੀ। ਕਈ ਬਾਬਾ ਏ।
ਦੋ ਪਲਾਂ ਵਿੱਚ ਜ਼ਿੰਦਗੀ ਜੀ ਲਈ ਵੇ ਮਰ ਹਾਜੀ ਜਾਨ ਖਾ, ਤੇਰੀ ਭੰਗ ਰਗੜ ਕੇ ਪੀ ਲਈ ਵੇ ਮਰ ਹਾਜੀ ਜਾਨ ਖਾ, ਤੇਰੀ ਭੰਗ ਰਗੜ ਕੇ ਪੀ ਲਈ ਵੇ ਮੇਰੇ ਹਾਜੀ ਜਾਨ ਖਾ, ਤੇਰੀ ਭੰਗ ਰਗੜ ਕੇ ਪੀ ਲਈ ਵੇ ਮੇਰੇ ਹਾਜੀ ਜਾਨ ਖਾ।
ਅੱਛਾ ਮਾਈ, ਮੈਨੂੰ ਇੱਕ ਗੱਲ ਦੱਸ। ਇੱਕ ਦੋ ਤਿੰਨ, ਇੱਕ ਕੋਈ ਪਿੱਤਰ ਆਉਂਦਾ, ਇਹ ਤੁਹਾਡਾ, ਇੱਕ ਹੋਰ ਆਏ, ਇਹ ਉਸ ਤੋਂ ਇਲਾਵਾ ਦੋ ਹੋ ਗਏ। ਇੱਕ ਨੂੰ ਤੁਸੀਂ ਮੰਨਦੇ ਆ, ਇੱਕ ਆ ਦੂਜਾ ਚਾਚਾ ਦੀ ਥਾਂ ਤੇ ਕੌਣ ਆ? ਸਮਝ ਨਹੀਂ ਆਈ ਮਾਈ। ਉਹ ਮੰਨਦੇ ਤਾਂ ਤੁਸੀਂ ਇੱਕ ਆ, ਪਰ ਇੱਕ ਇਹ ਹੋਰ ਆਇਆ ਖੜਾ। ਇਹ ਚਾਚਾ ਦੀ ਥਾਂ ਤੇ ਮੌਤ ਕਿਹਦੀ ਹੋਈ ਆ? ਹੈ? ਚਾਚਾ ਚਾਚਾ ਸੋਹਰਾ ਉਹੀ ਹੋ ਗਿਆ, ਇਹ ਦੋ ਹੋ ਗਏ ਹੁਣ, ਦੋ ਹੀ ਹੋ ਗਏ ਮਾਈ। ਕਹਿ ਬਾਬਾ।
ਮੁੰਦਰਾਂ ਵਾਲਿਆ ਵੇ, ਓ ਸੇਖੂ ਵਾਲਿਆ ਵਾਲਿਆ, ਤੂੰ ਕਿੱਥੇ ਮਨ ਲਾ ਲੇ ਵੇ ਕਾਲੀ ਢੋਲ ਵਾਲੇ, ਤੂੰ ਕਾਹਤੋਂ ਉਲਝਾ ਲਿਆ। ਆ ਮੁੰਦਰਾਂ ਵਾਲਿਆ ਵੇ, ਤੇਰੇ ਟਿੱਲੇ ਨੂੰ ਸਲਾਮ ਕਰ ਲੈਣ ਦੇ, ਤੇਰੇ ਟਿੱਲੇ ਨੂੰ ਸਲਾਮ ਕਰ ਲੈਣ ਦੇ, ਤੇਰੇ ਟਿੱਲੇ ਨੂੰ ਸਲਾਮ ਕਰ ਲੈਣ ਦੇ, ਤੇਰੇ ਟਿੱਲੇ ਨੂੰ ਸਲਾਮ ਕਰ ਲੈਣ ਦੇ। ਓਏ
ਬਾਬੇ ਨੂੰ ਮੰਨਦੇ ਖੇਤਪਾਲ ਨੂੰ ਜਾਂ ਨਹੀਂ ਮੰਨਦੇ? ਮੰਨਦੇ ਆ। ਇੱਕ ਦੋ ਤਿੰਨ। ਕੋਈ ਘੋੜਾ ਲਾਉਂਦੇ ਸੀ ਬਾਬੇ ਦਾ? ਰਾਮ ਬਾਬੇ ਖੇਤਪਾਲ ਦਾ ਛੋਟੇ ਚੜਾ ਪਹਿਲਾਂ ਚੜਾਉਂਦੇ ਸੀ, ਉਹੀ ਹੋ ਗਿਆ, ਚੜਾ ਕੇ ਆਉਂਦੇ, ਛੱਡ ਕੇ ਆਉਂਦੇ ਸੀਗੇ ਬਾਬੇ ਖੇਤਪਾਲ ਦਾ। ਇਹ ਬੱਚਿਆਂ ਦਾ ਵੀ ਲਾਉਂਦੇ ਸੀ, ਇਹਨਾਂ ਦਾ ਵੀ ਛੱਡਿਆ ਹੋਇਆ ਹੈ। ਸਮਝ ਨਹੀਂ ਆਉਂਦੀ ਕੋਈ। ਨਹੀਂ ਛੱਡਿਆ ਨਾ? ਹਾਂ, ਕਹਿ ਬਾਬਾ।
ਆ ਵਿੱਚ ਸੇਖੂ ਦਾ ਰਹਿਣ ਵਾਲਿਆ ਕਰਦਾ ਮੈਂ ਪਰਵਾਈਆਂ ਵੇ, ਆ ਦੂਰੋਂ ਦੂਰੋਂ ਚੱਲ ਕੇ ਸੰਗਤਾਂ ਤੈਨੂੰ ਪਰਖਣ ਆਈਆਂ ਵੇ। ਉਹ ਸੇਖੂ ਦੇ ਰਹਿਣ ਵਾਲਿਆ ਕਰਦਾ ਮੈਂ ਪਰਵਾਈਆਂ, ਉਹ ਦੂਰੋਂ ਦੂਰੋਂ ਚੱਲ ਕੇ ਸੰਗਤਾਂ ਤੈਨੂੰ ਪਰਖਣ ਆਈਆਂ।
ਅੱਛਾ ਮਾਈ, ਦਵਾਈ ਬਹੁਤ ਖਾ ਲਈ ਹੈਂ, ਪਰ ਸਰੀਰ ਨੂੰ ਕੋਈ ਫਰਕ ਨਹੀਂ ਪੈਂਦਾ ਤੇਰੇ ਹੈਂ। ਕਿਹੜਾ ਡਾਕਟਰ ਨਹੀਂ ਛੱਡਿਆ, ਕਿਹੜੇ ਟੈਸਟ ਨਹੀਂ ਕਰਵਾਏ। ਟਰੈਕਟਰ ਟਰੈਕਟਰ ਥੱਲੇ ਆ ਕੇ ਮੌਤ ਕਿਹਦੀ ਹੋਈ ਸੀ ਪਹਿਲਾਂ ਪੁਰਾਣੀ? ਤੇਰਾ ਜੇਠ ਆਇਆ ਸੀ ਥੱਲੇ ਹੈਂ? ਟਰੈਕਟਰ ਥੱਲੇ ਆ ਕੇ ਮੌਤ ਕਿਹਦੀ ਹੋਈ ਸੀ?
ਇਹ ਛੱਡਣ ਗਏ ਟਰੈਕਟਰ ਤੇ ਕੁਝ ਸਮਾਨ।
ਉਹ ਕੋਈ ਨਾਲ ਖੜ ਬਾਈ ਤੂੰ, ਮੈਨੂੰ ਨਹੀਂ ਸਮਝ ਆਉਂਦੀ।
ਬਾਗੜੀ ਥੋੜੀ ਘੱਟ ਸਮਝ ਆਉਂਦੀ ਹੈ ਮੈਨੂੰ, ਠੀਕ ਹੈ? ਟਰੈਕਟਰ ਥੱਲੇ ਆ ਕੇ ਮੌਤ ਕਿਹਦੀ ਹੋਈ ਸੀ? ਉਹਨੇ ਨਾਲ ਕੰਮ ਕਰਦਾ ਸੀ, ਉਹਨਾਂ ਦੀ ਹੋਈ ਸੀ। ਹਾਂ, ਹੁਣ ਆਈ ਇਹ ਗੱਲ, ਕਹਿ ਬਾਬਾ।
ਤਾੜੀ ਮਾਰ ਦਿਆ ਕਰੋ ਬਈ। ਇੱਕ ਦੋ ਤਿੰਨ ਚਾਰ ਚੱਕ ਜੜਾ। ਅਮਲੀ ਨਾ ਆਖੋ ਮੇਰੇ ਮਸਤ ਫਕੀਰ ਨੂੰ, ਉਹ ਦਿੰਦਾ ਏ ਪਾਲਾਂ ਚ ਜਿਹੜਾ ਬਦਲ ਤਕਦੀਰ ਨੂੰ। ਅਮਲੀ ਨਾ ਆਖੋ ਮੇਰੇ ਮਸਤ ਫਕੀਰ ਨੂੰ, ਉਹ ਦਿੰਦਾ ਏ ਪਾਲਾਂ ਚ ਜਿਹੜਾ ਬਦਲ ਤਕਦੀਰ ਨੂੰ। ਗੱਲ ਦਿਲ ਵਾਲੀ, ਗੱਲ ਦਿਲ ਵਾਲੀ ਉਸ ਨੂੰ ਸੁਣਾਉਣੀ, ਭੁੱਲ ਕੇ ਜ਼ਮਾਨਾ ਚੰਦਰਾ ਯਾਰੀ ਸੇਖੂ ਵਾਲੇ ਸਾਧ ਨਾਲ ਲਾਉਣੀ। ਭੁੱਲ ਕੇ ਜ਼ਮਾਨਾ ਚੰਦਰਾ ਯਾਰੀ ਸੇਖੂ ਵਾਲੇ ਸਾਧ ਨਾਲ ਲਾਉਣੀ। ਭੁੱਲ ਕੇ ਜ਼ਮਾਨਾ ਚੰਦਰਾ ਔਰ ਨਾਲ ਮਸਾਣੀ ਬਲਾਉਣੀ। ਭੁੱਲ ਕੇ ਜ਼ਮਾਨਾ ਚੰਦਰਾ ਰੇ ਹਾਏ।
ਅੱਛਾ ਬਾਈ ਓਏ, ਇੱਕ ਮੈਨੂੰ ਗੱਲ ਦੱਸੀ, ਇਹਦੀ ਮੌਤ ਹੋਈ ਆ, ਪਰ ਇਹ ਹੋਈ ਤੁਹਾਡੇ ਪਰਿਵਾਰ ਦਾ ਬੰਦਾ ਨਾਲ ਸੀ, ਹੈਂ? ਮਾਈ ਤੇਰਾ ਸਰੀਰ ਐਵੇਂ ਢਿੱਲਾ ਰਹਿੰਦਾ, ਕੰਮ ਕਰਦੀ ਤੂੰ ਤੰਗ ਹੁੰਨੀ ਆ, ਹੈਂ? ਇੱਕ ਦੋ ਤਿੰਨ ਤੇਰਾ ਸਰੀਰ ਸਾਰਾ ਖੜ ਜਾਂਦਾ, ਹੈਂ? ਸਾਰਾ ਸੁੰਨ ਪੈ ਜਾਂਦਾ, ਪਿੰਡੇ ਦੇ ਨੀਲ ਤੇਰੇ ਪੈਂਦੇ ਆ, ਹੈਂ? ਛੋਟਾ ਜਿਹਾ ਬੱਚਾ ਦਿਖਾਈ ਦਿੰਦਾ ਰਿਹਾ? ਪਹਿਲਾਂ ਦਿਖਾਈ ਦਿੰਦਾ ਸੀਗਾ, ਠੀਕ ਹੈ। ਘਰ ਦੇ ਵਿੱਚ ਲੜਾਈ ਝਗੜਾ ਵੀ ਬਹੁਤ ਚੱਲਦਾ। ਇੱਕ ਦੋ ਤਿੰਨ, ਦੋ ਭਰਾ ਕੌਣ ਆ ਤੁਹਾਡੇ? ਤੁਹਾਡੇ ਦਿਓਰ, ਤੁਹਾਡੇ ਦਿਓਰ ਔਰ ਦੋ ਦੋ ਭਰਾ ਸੀਗੇ, ਹੈਂ? ਇੱਕ ਦੀ ਮੌਤ ਹੋਈ ਆ, ਹੈਂ? ਹਾਂ, ਕਹਿ ਬਾਬਾ।
ਧੰਨ ਬਾਬਾ। ਅਕਲ ਮੈਂ ਦਾ ਸੀਰੀ ਬਾਬਾ ਕਲਮਿਆਂ ਨੂੰ ਜਾਣਦਾ, ਆਨਾ ਕਰ ਬੱਕਰਾਂ ਦੀ ਤੋਰ ਨਹੀਂ ਪਛਾਣਦਾ। ਅਕਲ ਮੈਂ ਦਾ ਸੀਰੀ ਬਾਬਾ ਕਲਮਿਆਂ ਨੂੰ ਜਾਣਦਾ, ਆਰਾ ਕਰ ਬੱਕਰਾਂ ਦੀ ਤੋਰ ਨਹੀਂ ਪਛਾਣਦਾ। ਗੱਲ ਦਿਲ ਵਾਲੀ ਉਸ ਨੂੰ ਸੁਣਾਉਣੀ, ਗੱਲ ਦਿਲ ਵਾਲੀ ਉਸ ਨੂੰ ਸੁਣਾਉਣੀ, ਭੁੱਲ ਕੇ ਜ਼ਮਾਨਾ ਚੰਦਰਾ ਯਾਰੀ ਸੇਖੂ ਵਾਲੇ ਸਾਧ ਨਾਲ, ਸੇਖੂ ਵਾਲੇ ਸਾਧ ਨਾਲ ਲਾਉਣੀ। ਭੁੱਲ ਕੇ ਜ਼ਮਾਨਾ ਚੰਦਰਾ ਯਾਰੀ ਸੇਖੂ ਵਾਲੇ ਸਾਧ ਨਾਲ ਲਾਉਣੀ। ਭੁੱਲ ਕੇ ਜ਼ਮਾਨਾ ਚੰਦਰਾ ਯਾਰੀ ਭਰ ਛੜੂਏ ਦੇ ਨਾਲ ਲਾਉਣੀ। ਭੁੱਲ ਕੇ ਜ਼ਮਾਨਾ ਚੰਦਰਾ ਏ।
ਲੈ ਮਾਈ, ਤੂੰ ਪੁੱਛਦੀ ਆ ਆਪਦੇ ਸਰੀਰ ਬਾਰੇ ਹੈ? ਤੇਰਾ ਸਰੀਰ ਢਿੱਲਾ ਰਹਿੰਦਾ, ਤੰਗ ਰਹਿੰਦੀ ਆ ਬਹੁਤ ਜ਼ਿਆਦਾ ਹੈ, ਘਰ 'ਚ ਵੀ ਦਿੱਕਤ ਰਹਿੰਦੀ ਆ। ਇੱਕ ਦੋ ਤਿੰਨ, ਦੋ ਭਾਈਆਂ ਦਾ ਪਰਿਵਾਰ ਸੀ, ਇੱਕ ਮੁੱਕ ਗਿਆ। ਇਹ ਦੋ ਨਹੀਂ ਹੁਣੇ ਦੋ ਆ, ਤਿੰਨ ਸੀ ਪਹਿਲਾਂ, ਪਹਿਲਾਂ ਤਿੰਨ ਸੀ, ਹੁਣ ਇਹ ਦੋ ਆ। ਇੱਕ ਨੌਜਵਾਨ ਮੌਤ ਹੋਈ ਆ, ਇੱਕ ਇਹਨਾਂ ਚੋਂ ਪਹਿਲਾਂ ਵੀ ਹੋਈ ਆ ਪੁਰਾਣੀ। ਪਹਿਲਾਂ ਤਿੰਨ ਕੌਣ ਸੀ? ਇੱਕ ਕੌਣ ਗਿਆ? ਹਾਂ, ਕਾ ਬਾਬਾ?
ਇੱਕ ਦੋ ਤਿੰਨ, ਨਾ ਨੋ ਬਾਬਾ ਲਿਆ ਜਰਾ ਜਾ ਕੇ।
ਇਹ ਬਜ਼ੁਰਗ ਦੀ ਜਿਹੜੀ ਸੇਵਾ, ਇਹ ਸੇਵਾ ਬਜ਼ੁਰਗ ਦੀ ਕੌਣ ਕਰਦਾ ਸੀ? ਇਹਦਾ ਡੈਡੀ ਕਰਦਾ ਸੀਗਾ, ਕੱਪੜੇ ਦਿੰਦੇ ਸੀਗੇ। ਹੁਣ ਲਾਏ ਹੋਏ ਆ ਜਾਂ ਨਹੀਂ? ਹੁਣ ਲਾਏ ਆ, ਹੁਣ ਲਾਏ ਆ ਕੱਪੜੇ ਦੇ। ਇੱਕ ਦੋ ਤਿੰਨ। ਮਾਤਾ ਕਾਲਕਾ ਨੂੰ ਮੰਨਿਆ ਕਦੇ? ਮੰਨਦੇ ਆ ਨੂੰ ਹੈ? ਇਹਦੀ ਜੋਤ ਕੌਣ ਕਰਦਾ ਸੀ? ਪੱਕੀ ਸੇਵਾ ਜਿਹਨੂੰ ਕਹਿ ਦਿੰਨੇ ਆ, ਤੇਰਾ ਡੈਡੀ ਕਰਦਾ ਸੀਗਾ। ਹੁਣ ਹੁਣ ਵੀ ਉਹ ਕਰਦਾ? ਠੀਕ ਹੈ। ਕਈ ਬਾਬਾ।